ਦੱਸੋ।
यह जी हजार किले डूब रहे हैं।
ਹਾਂ।
एक मकोड़ साहब का, बाकी बसारा का, मांडवी का, बांगा का, सारे का नुकसान हो रहा है।
ਹਾਂ, ਹਾਂ,
सबसे ज़्यादा और मकोड़ साहब का हो रहा है।
ਠੀਕ ਹੈ।
भी हम तो ये मांग का भी इसका कोई ना कोई मसला हल होना चाहिए, जिस तरह मर्जी करो।
ਤੁਸੀਂ ਦੱਸੋ ਕੀ ਹੱਲ ਉਹੀ ਕਰਦੇ ਨੇ।
ਇੱਕ ਤਾਂ ਚੰਬੂ ਚੋਏ ਦਾ ਪਾਣੀ ਰੁਕੇ ਜੀ, ਜਿਵੇਂ ਚੰਬੂ ਚੋਏ ਦਾ ਪਾਣੀ ਰੁਕੇ, ਇੱਧਰ ਨਾ ਆਵੇ ਸਾਡੇ ਵੱਲ।
ਅੱਛਾ, ਆ ਕਰਾ ਇਹਦੇ ਨਾਲ ਗੱਲ, ਕਿੱਥੇ ਆ?
ਦੇਖੀ ਜਾਂ ਫਿਰ ਸਾਨੂੰ ਕੋਈ ਸਿਸਟਮ ਐਸਾ ਲਗਾ ਕੇ ਦਿਓ ਜਿਹੜਾ ਪਾਣੀ
ਪਾਣੀ ਡੰਪ ਹੋ ਜੇ ghaghar ਚ।
ਆ ਇਹਦੇ ਨਾਲ ਐਸਸੀ ਨਾਲ ਗੱਲ ਕਰਾ, ਰਜਿੰਦਰ ਨਾਲ।
ਨੁਕਸਾਨ ਕਰਦਾ। ਜੀ ਸਰ।
ਕੀ ਮਤਲਬ ਤੁਸੀਂ ਅਹ, ਕੀ ਕਹਿੰਦੇ ਸੀ ਇਸ ਗੱਲ ਨੂੰ ਵੀ?
ਜਿਵੇਂ ਚੰਬੂ ਚੋਏ ਦਾ ਪਾਣੀ ਹੈ ਜੀ, ਖੜੋ ਪਿੱਛੋਂ ਆ ਗਿਆ, ਨਾਭੇ ਸਾਈਡ ਤੋਂ ਆ ਕੇ ਉਹ ਆ ਕੇ ਸਿੱਧਾ ਡਾਇਰੈਕਟ ਹੋ ਲੈਂਦਾ ਜਦੋਂ ਘੱਗੇ ਉੱਤਰ ਉੱਤੇ ਆ ਗਿਆ, ਬਰਸਾਤ ਹੋ ਗਈ।
ਚੰਬੂ ਚੋਏ ਦਾ। ਹਾਂ। ਓਵਰਫਲੋ।
ਉਹਦੇ ਓਵਰਫਲੋ ਨਹੀਂ, ਉਹਦੇ ਨੱਕੇ ਖੁੱਲੇ ਪਏ ਨੇ ਜੀ ਐਵੇਂ।
ਚੰਬੂ ਦੇ।
ਹਾਂਜੀ ਹਾਂ।
ਸਤਿ ਸ੍ਰੀ ਅਕਾਲ ਜੀ। ਇੱਕ ਨਾ ਉਹਦਾ ਸਿਸਟਮ ਬਣ ਜਾ ਜੀ, ਥੱਲਿਓਂ ਦੀ ਅੰਡਰ ਬ੍ਰਿਜ ਪੁਲ ਬਣ ਕੇ
ਇਹ ਮਾਂਡੂ ਸਾਹਿਬ, ਮਾਂਡਵੀ
ਸਾਹਿਬ ਗੱਲ ਕਰਨਗੇ।
ਜਿਹੜਾ ਬੱਤੀ ਤਰ੍ਹਾਂ ਦਾ ਪਾਣੀ ਉੱਪਰੋਂ ਆਰ ਪਾਰ ਲੰਘਦਾ ਰਹੇ, ਸਾਨੂੰ ਕੋਈ ਇਤਰਾਜ਼ ਨਹੀਂ।
ਐਸਸੀ ਸਾਹਿਬ
ਵੀ ਜਿਹੜਾ ਚੰਬੋ ਚੋਏ ਉਹ ਸਾਡਾ ਨੁਕਸਾਨ ਨਾ ਕਰੇ।
ਹੈਲੋ।
ਜਿਵੇਂ ਹੁਣ ਸੌ ਦੋ ਦੋ ਸੌ ਕਿੱਲਾ ਡੁੱਬਿਆ ਪਿਆ।
ਨਮਸਕਾਰ, ਇੱਥੇ ਨਾ ਮੈਂ ਮਕਰੋੜ ਹੀ ਖੜਿਆ ਸੀ। ਇੱਥੇ ਜਿਹੜੇ ਖੱਬੇ ਪਾਸੇ ਵਾਲੇ ਆਪਾਂ ਮੋਟਰਾਂ ਲਾਈਆਂ ਪਈਆਂ, ਮੋਟਰਾਂ ਦਾ ਪਾਣੀ ghaghar ਤੇ ਪੈਂਦਾ ਹੈ। ਇਹ ਕਹਿੰਦੇ ਹਜ਼ਾਰ ਕਿੱਲਾ ਹੈ ਕਈ ਪਿੰਡਾਂ ਦਾ, ਮਕਰੋੜ ਦਾ, ਮੰਡਵੀ ਦਾ ਸਾਰਾ। ਇਹਨਾਂ ਦੀ ਪ੍ਰਪੋਜ਼, ਮਤਲਬ ਇਹਨਾਂ ਦੀ ਸ਼ਿਕਾਇਤ ਇਹ ਆ ਵੀ ਜਿਹੜਾ ਝੰਬੋ ਵਾਲੀ ਚੋਅ ਤੇ ਆ, ਝੰਬੋ ਡਰੇਨ ਦਾ ਪਾਣੀ ਪਾਣੀ ਆ ਜਿਹੜਾ, ਉਹ ਕਹਿੰਦੇ ਇੱਥੇ ਆਉਂਦਾ ਸਾਡੇ, ਉਹਦੇ ਆਪਣੇ ਬੰਨ ਬੰਨੇ ਨਹੀਂ ਹੋਇਆ। ਇਹ ਉਹੀ ਮਸਲਾ ਹੈ। ਅੱਛਾ, ਬੰਗਾ ਵਿਚਾਰੇ ਵਾਲਾ ਉਹ ਕਰਨ ਨਹੀਂ ਦਿੰਦੇ, ਉਹੀ ਹੈ ਨਾ?
ਉਹਦੀ ਮਾਰ ਕੱਲੀ ਮਕੋੜ ਨੂੰ ਹੋਈ ਹੈ।
ਅੱਛਾ, ਚਲੋ ਠੀਕ ਹੈ, ਦੁਬਾਰੇ ਕਰਦਾ। ਦੇਖੋ, ਇਹ ਮਸਲਾ ਜਿਹੜਾ ਪਹਿਲਾਂ ਵੀ ਹੁਣ ਮੇਰੇ ਯਾਦ ਨਹੀਂ ਆਇਆ ਸੀ, ਉਹ ਮੇਰੇ ਧਿਆਨ ਚ ਆਇਆ। ਦੇਖੋ, ਪਹਿਲਾਂ ਵੀ ਗੱਲ ਚੱਲੀ ਸੀ, ਮੈਂ ਜਦੋਂ ਬਸ਼ਹਿਰੇ ਗਿਆ ਉੱਥੇ ਲੋਕਾਂ ਨੂੰ ਵੀ ਇਹ ਗੱਲ ਕਹੀ ਸੀ। ਨਵੇਂ ਗਾਉਂ ਗਿਆ ਮੈਂ, ਉਹਨਾਂ ਦਾ ਵੀ ਮਸਲਾ ਸੀ, ਉੱਥੇ ਵੀ ਗੱਲ ਕੀਤੀ ਸੀ, ਇੱਥੇ ਵੀ ਕੀਤੀ ਹੈ। ਦੇਖੋ, ਮੈਂ ਬੜੀ ਕਲੀਅਰ ਦੱਸਦਾ ਤੁਹਾਨੂੰ ਵੀ ਇੱਕ ਪਿੰਡ ਦੇ ਹੱਕ ਜਾ ਕੇ ਦੂਜੇ ਦੇ ਖਿਲਾਫ ਤਾਂ ਮੈਂ ਨਹੀਂ ਆਉਣਾ।
ਠੀਕ ਠੀਕ ਹੈ ਜੀ, ਠੀਕ।
ਠੀਕ ਹੈ, ਤੁਸੀਂ ਮੈਨੂੰ ਪ੍ਰਪੋਜ਼ਲ ਇਹੀ ਜੀ ਦੱਸ ਦਿਓ, ਇਕੱਠ ਕਰ ਲਓ।
ਠੀਕ ਹੈ।
ਪਿੱਛੇ ਮੈਨੂੰ ਇਹ ਵੀ ਕਿਹਾ ਗਿਆ ਸੀ, ਕਹਿੰਦੇ ਅਸੀਂ ਇਕੱਠ ਕਰਦੇ ਹਾਂ।
ਠੀਕ ਹੈ।
ਅੱਛਾ, ਇਕੱਠ ਕਰਕੇ ਪ੍ਰਪੋਜ਼ਲ ਵੀ ਕੋਈ ਇਹੀ ਜੀ ਦੱਸੋ ਜਿਹੜੀ ਕੋਈ ਵਾਇਬਲ ਹੋਵੇ।
ਬਾਈਬਲ ਹੋਵੇ, ਠੀਕ ਹੈ।
ਜੇ ਹੁਣ ਪ੍ਰਪੋਜ਼ਲ ਆਪਾਂ ਦੋ ਸੌ ਕਰੋੜ ਰੁਪਏ ਦੀ ਪ੍ਰਪੋਜ਼ਲ ਬਣਾ ਦਿਆਂਗੇ, ਉਹ ਨਾ ਮੈਂ ਲਾਗੂ ਕਰ ਸਕਾਂ ਨਾ ਕੋਈ ਮਸਲਾ।
ਜਿਹਦੇ ਨਾਲ ਨੁਕਸਾਨ ਨਾ ਹੋਵੇ। ਨਹੀਂ, ਠੀਕ ਹੈ।
ਕੋਈ ਇਸ ਤਰ੍ਹਾਂ ਦਾ ਹੱਲ ਕਰ ਲਓ, ਜੇ ਕੋਈ ਇੱਥੇ ਰੈਗੂਲੇਟਰ ਲਾਣਾ ਉਹ ਲਾ ਦਿਆਂਗੇ। ਮੈਨੂੰ ਨਹੀਂ ਪਤਾ ਵੀ ਕੀ ਸਥਿਤੀ ਹੁੰਦੀ ਹੈ।
ਹਾਂਜੀ।
ਸਾਰੇ ਮੈਂ ਅਫਸਰਾਂ ਨੂੰ ਭੇਜ ਦੇਣਾ ਤੁਹਾਡੇ ਕੋਲੇ।
ਠੀਕ ਹੈ।
ਹੱਲ ਦੇਖੋ ਤੁਸੀਂ ਕੱਢਣਾ ਹੈ।
ਨਹੀਂ ਠੀਕ ਹੈ।
ਤੁਸੀਂ ਬੈਠ ਜਾਓ, ਹੱਲ ਕੱਢ ਲਓ। ਜਿਹੜਾ ਹੱਲ ਕੱਢ ਕੇ ਮੈਨੂੰ ਦੇ ਦੋਗੇ, ਮੈਂ ਕਰਾ ਦੂੰ।
ਠੀਕ ਹੈ।
ਜਦੋਂ ਮਰਜ਼ੀ ਤੁਸੀਂ ਮੀਟਿੰਗ ਰੱਖ ਲਓ।
ਠੀਕ ਹੈ।
ਪਹਿਲਾਂ ਮੇਰੇ ਖਿਆਲ 'ਚ ਕਈ ਵਾਰੀ ਗੱਲ ਹੋ ਚੁੱਕੀ ਹੈ।
ਹੋ ਚੁੱਕੀ ਹੈ ਜੀ।
ਬਹੁਤ ਵਾਰ।
ਹੋ।
नहीं, उस, इसका समझाने का तरीका वो ही है जी।
ਮੰਤਰੀ ਸਾਹਿਬ, ਉਹਦਾ ਦੋ ਤਰੀਕੇ ਨੇ ਜੀ, ਜਾਂ ਤਾਂ ਦੋਵਾਂ ਪਾਸੇ ਰੈਗੂਲੇਟਰ ਲੱਗਣ ਜਾਂ ਅੰਡਰ ਬ੍ਰਿਜ ਥੱਲਿਓਂ ਦੀ ਬਣ ਕੇ।
ਇਹ ਰਾਏ ਕਰ ਲਓ, ਆਏ ਨਹੀਂ।
ਨਹੀਂ ਨਹੀਂ ਨਹੀਂ
ਨਹੀਂ ਨਹੀਂ ਤਾਂ
नहीं, उसमें जी उसमा उसमा जी नवा गांव भी सहमत होगा,
ਵੈਸੇ ਅਸੀਂ ਉਹ
ਉਹਨਾਂ ਦੋਨੋਂ ਪਿੰਡਾਂ ਨੂੰ ਨਾਲ ਲੈਣਾ।
गंगा बसारा भी सहमत होगा।
ਤੁਸੀਂ ਦੇਖੋ, ਮੇਰੀ ਗੱਲ ਸੁਣੋ। ਤੁਸੀਂ ਬੈਠ ਜਾਓ,
ਠੀਕ ਹੈ।
ठीक है जी।
ਲਿਆਓ ਸਾਰੇ, ਅਹ, ਦੋ ਦੋ ਬੰਦੇ, ਚਾਰ ਚਾਰ ਬੰਦੇ ਬਣਾ ਲਓ, ਸਾਰੇ ਜਣੇ ਬੁਲਾ ਕੇ ਲਿਆਓ ਮੇਰੇ ਕੋਲੇ, ਜਿਹੜੀ ਚੀਜ਼ ਕਹੋ ਮੈਂ ਕਰ ਦੂੰ।
ਚਾਰ ਬੰਦੇ, ਠੀਕ ਹੈ। ਨਾ ਠੀਕ ਹੈ।
ਉਹਨਾਂ ਦੀ ਮੰਗ ਹੀ ਹੈ ਜੀ ਵੀ ਸਾਡਾ ਪਾਣੀ ਬੱਤੀ ਤਰ੍ਹਾਂ ਦਾ ਟੱਪਦਾ ਹੋਵੇ।
ਇਹ ਤੁਸੀਂ ਕਹਿੰਦੇ ਹੋ, ਇਹ ਤੁਸੀਂ ਕਹਿੰਦੇ ਹੋ,
ਹਾਂਜੀ ਹਾਂਜੀ
ਠੀਕ
ਜਦੋਂ ਤੋਂ ਇਕੱਠੇ ਬੈਠ ਕੇ ਕੋਈ ਗੱਲ ਨਹੀਂ ਕਰਦੇ।
ਹਾਂਜੀ
ਇਕੱਠੇ ਬਹਿ ਕੇ ਹੁਣ ਅਹ, ਸਾਡੇ ਉੱਤੇ ਰਾਤ ਰਹਿਣ ਦੇ ਜ਼ਰੂਰ ਦਾ ਰੌਲਾ ਸੀ।
ਹਾਂਜੀ
ਮੈਂ ਪੂਰਾ ਦਿਨ ਉੱਥੇ ਆਪ ਲਾਇਆ ਸੀ।
ਠੀਕ ਹੈ।
ठीक है जी।
ਮੈਂ ਕਿਹਾ ਭਾਈ ਕੋਈ ਸਹਿਮਤੀ ਕਰ ਲਓ ਤੇ ਜਿਹੜਾ ਸਰਕਾਰ ਵੱਲੋਂ ਅਸੀਂ ਕਰਨ ਵਾਲਾ ਕਰ ਦਿਆਂਗੇ।
ਹਾਂਜੀ
ਠੀਕ ਹੈ।
ਉੱਥੇ ਵੀ ਮਸਲਾ ਇਹੀ ਆਇਆ ਸੀ। ਹੁਣ ਝਲੂਰ ਵਾਲੇ ਕਹਿੰਦੇ ਇਸ ਤਰ੍ਹਾਂ ਕਰਦੇ, ਰਾਤ ਰਾਣੀ ਵਾਲੇ ਕਹਿੰਦੇ ਇਸ ਤਰ੍ਹਾਂ ਕਰਦੇ। ਮੈਂ ਕਿਹਾ ਸਾਰੇ ਬਹਿ ਜਾਓ। ਹੁਣ ਕੀਤਾ ਉਹਨਾਂ ਨੇ ਹੱਲ, ਅਸੀਂ ਕਰਕੇ ਦੇਤਾ।
ਹਾਂਜੀ ਠੀਕ ਹੈ।
ਤੁਸੀਂ ਕਰ ਲਓ ਮੀਟਿੰਗ। ਹੁਣ ਤਾਂ ਚਲੋ ghaghar 'ਚ ਆਪਾਂ ਲੱਗੇ ਹੋਏ ਆ,
ਨਾ ਠੀਕ
हाँ जी, हाँ जी।
ਪਾਣੀ ਉਤਰਨ ਤੋਂ ਬਾਅਦ ਤੁਸੀਂ ਕਰ ਲਿਓ ਮੀਟਿੰਗ, ਮੇਰੇ ਲਵੇ ਆ ਜਿਓ।
ਹਾਂਜੀ
ਪਹਿਲਾਂ ਤਾਂ ਆਪ ਕਰੋ,
ਠੀਕ ਹੈ।
ਠੀਕ ਹੈ।
ਪਹਿਲਾਂ ਤਾਂ ਤੁਸੀਂ ਆਪ ਸਾਰੇ ਮੀਟਿੰਗ ਕਰੋ, ਜਿਹੜਾ ਕਰਿਓ ਤਰੀਕੇ ਦੇ ਨਾਲ। ਜਿਹੜੀ ਹੁਣ ਤੁਸੀਂ ਇਹਦੀ ਕੀ ਕਹਿੰਦਾ ਸੀ ਪ੍ਰਪੋਜ਼ਲ ਅੰਡਰਗਰਾਉਂਡ ਦੀ, ਕੀ ਕਹਿੰਦਾ ਸੀ?
ਜਿਵੇਂ ਬੱਤੀ
ਤੇ ਜਿਹੜਾ
ਬੋਲੋ ਸਹੀ।
ਦਰ ਚੱਲਦੇ ਨੇ, ਉੱਤੋਂ ਦੀ
नहीं, समझान दी इसमें
ਇੱਕ
ਪੁਲ ਹੋ ਗਿਆ।
ਹਾਂ,
समझ
ਮਿੰਟ, ਜਿਹੜਾ ਮੈਂ
ਬੱਤੀ ਦਰਾਂ ਦੇ ਮੁਕਾ ਹੁਣ ਪਤਾ ਕੀ ਹੈ, ਪਹਿਲਾਂ ਪ੍ਰਪੋਜ਼ਲ ਕੀ ਦੱਸੀ ਮੈਨੂੰ ਵੀ ਬੱਤੀ ਦਰਾਂ ਦੇ ਬਰਾਬਰ ਬੱਤੀ ਦਰ ਬਣਾ ਦਿਓ, ਪਤਾ ਨਹੀਂ ਕੀ ਬਣਾ ਦਿਓ,
ਹਾਂਜੀ।
ਹਾਂਜੀ
ਪਤਾ ਨਹੀਂ, ਸੁਣ ਲਓ, ਮੇਰੇ ਯਾਦ ਨਹੀਂ ਪੂਰਾ ਵੀ ਪਤਾ ਨਹੀਂ ਕੀ ਬਣਾਈ ਤੀ।
ਸਮਝ ਗਏ।
ਹਾਂਜੀ
ਹੁਣ ਪ੍ਰਪੋਜ਼ਲ ਇਹੋ ਜਿਹੀ ਬਣਾ ਕੇ ਲਿਆਤੀ ਵੀ ਜਿਹੜੀ ਕੋਈ ਪੋਸੀਬਲ ਹੀ ਨਹੀਂ ਹੈਗੀ।
ਨਹੀਂ,
ਕੋਈ ਵਾਜਬ ਗੱਲ ਹੋਵੇ ਮਤਲਬ।
ਇਹ ਪਤਾ ਕਿ ਚੰਬੂ ਚੋਂ ਉੱਤੋਂ ਦੀ ਚੱਲਦਾ ਰਹੇ, ਜਿਹੜਾ ਕੋਈ ਓਵਰਫਲੋ ਪਿੱਛੋਂ ਪਾਣੀ ਆਵੇ ਉਹ ਨੀਚੋਂ ਦੀ ਲੰਘ ਜੇ, ਰੁਕੇ ਨਾ ਪਿੱਛੇ
ਹਾਂ ਹਾਂ, ਕਿਹਦੇ ਨੀਚੋਂ ਦੀ?
ਨਹੀਂ ਨਹੀਂ, ਉੱਪਰ ਦੀ ਲੰਘ
ਉਹਦੇ ਚੰਬੂ ਚੋਂ ਇਹਦੇ ਨੀਚੋਂ ਦੀ,
ऊपर दी, ऊपर दी,
ਅੰਡਰ।
ਜਾਂ ਉੱਪਰ ਦੀ ਲੰਘ ਜੇ ਨਾ ਨੀਚੋਂ ਦੀ ਅੰਡਰ।
हाँ, ऊपर दी।
ਤੁਸੀਂ ਸੋਚ ਲਓ, ਦੇਖੋ ਚੰਬੋਲੀ ਚੋਂ ਦਾ ਤੁਹਾਡਾ ਪੁਲ ਕਿੰਨੀ ਦੇਰ ਦਾ ਬਕਾਇਆ ਪਿਆ ਸੀ। ਚੰਬੋਲੀ ਚੋ ਦਾ ਜਿਹੜਾ ਪੁਲ
ਹਾਂਜੀ ਹਾਂਜੀ ਹਾਂ,
ਹਾਂਜੀ ਹਾਂਜੀ, ਬਣ ਗਿਆ ਜੀ,
ਸੀ, ਤੁਹਾਡਾ ਰਸਤਾ ਦੇ ਕਿੰਨੇ ਸਾਲਾਂ ਦਾ, ਮੇਰਾ ਵੀਹ ਸਾਲਾਂ ਦਾ ਤੁਹਾਡੀ ਮੰਗ
ਬਣ ਬਣ
ਬਹੁਤ ਪੁਰਾਣਾ ਜੀ।
ਸੀ,
ਗਏ।
ਹਾਂਜੀ, ਬਣ ਦੋਵੇਂ ਪੁਲ ਬਣ ਗਏ।
ਉਹ ਬਣਾਤਾ ਸੀ।
ਤੇ ਉਹ ਚ ਦੂਜਾ ਇੱਕ ਹੈ ਜੀ,
ਮਤਲਬ ਜੋ ਕੁਝ ਮੇਰੇ ਕਰਨ ਵਾਲਾ ਹੈ, ਉਹ ਤੁਹਾਡੇ ਸਾਰੇ ਮੈਂ ਕਰਕੇ ਵੀ ਦਿੱਤੇ ਨੇ, ਕਰਕੇ ਦੇਵਾਂਗੇ ਵੀ ਅੱਗੇ।
ਹਾਂਜੀ।
ਫੈਸਲਾ ਤੁਸੀਂ ਕਰੋ।
ਮੰਤਰੀ ਸਾਹਿਬ, ਤੁਸੀਂ ਸਾਡੇ ਬੜੇ ਵੱਡੇ ਵੱਡੇ ਕੰਮ ਕੀਤੇ ਨੇ ਜੀ, ਸਾਨੂੰ ਪਤਾ, ਸਾਨੂੰ ਯਾਦ ਨੇ।
ਸਰ ਦੂ- ਦੂਜਾ ਉਹ ਚ ਪਤਾ ਕੀ ਹੈ,
ਸੂਏ ਦਾ ਅਸੀਂ ਸਾਡਾ ਪੈਂਤੀ ਚਾਲੀ ਸਾਲਾਂ ਦਾ ਮਸਲਾ ਤੁਸੀਂ ਸਾਡਾ ਉਹ ਵੀ ਹੱਲ ਕੀਤਾ, ਇਹ ਵੀ ਤੁਹਾਡੇ ਵਾਸਤੇ ਛੋਟਾ ਜਿਹਾ ਜੀ।
ਮੈਨੂੰ ਦੱਸੋ ਤਾਂ ਸਹੀ ਫਿਰ, ਮੈਂ ਤਾਂ ਕਹਿੰਦਾ
ਤੇ ਤੁਸੀਂ ਇਹ ਵੀ ਇਹ ਵੀ
ਇਹ ਚ ਦੂਜਾ ਪ੍ਰਪੋਜ਼ਲ ਕੀ ਬਣਾਇਆ ਜੀ, ਜਿਵੇਂ ਨਾ ਮੰਡਵੀ ਨੇ ਪਾਈਪਲਾਈਨ ਦੱਬੀ ਆ ghaghar ਚ।
ਇਹ ਤੇ ਕੀ ਨਾਂ ਤੇਰਾ?
ਮੇਰੇ ਲਾਡੀ ਹੈ ਜੀ।
ਲਾਡੀ, ਗੱਲ ਇਹ ਹੈ, ਇਹ ਜਵਾਨੀ ਸਵਾਨੀ ਗੱਲਾਂ ਦਾ ਕੋਈ ਫਾਇਦਾ ਨਹੀਂ।
ਹਾਂਜੀ। ਠੀਕ ਹੈ।
ਤੁਸੀਂ ਬੈਠੋ, ਕਮੇਟੀ ਬਣਾ ਲਓ, ਦੋ ਬੰ ਦੋ ਦੋ ਬੰਦੇ ਪਿੰਡ ਚੋਂ ਲੈ ਲਓ, ਪੰਜ ਪੰਜ ਲੈ ਲਓ, ਇਕੱਠੇ ਬਹਿ ਕੇ
ਠੀਕ ਹੈ।
ਹਾਂਜੀ
ਇੱਕ ਫੈਸਲੇ ਤੇ ਆ ਜਿਓ।
ਠੀਕ ਹੈ ਜੀ।
ਮੇਰੇ ਕੋਲੇ ਆ ਜਿਓ, ਮੈਂ ਆ ਜਾਊਂ ਬਾਅਦ ਚ।
ਨਹੀਂ, ਠੀਕ ਹੈ।
ਠੀਕ ਆ, ਮੈਨੂੰ ਤਾਂ ਇੱਕ ਬਣਾ ਕੇ ਦੇ ਦਿਓ। ਹੁਣ ਇਹ ਤੂੰ ਕਹਿੰਦਾ ਵੀ ਆਹ ਕੀਤਾ ਆਹ ਕੀਤਾ, ਐ ਨਹੀਂ, ਜੋ ਤੁਸੀਂ ਇਕੱਠੇ ਨਹੀਂ ਬੈਠਦੇ, ਕਿਸੇ ਨਤੀਜੇ ਤੇ ਨਹੀਂ ਪਹੁੰਚਦੇ।
ਕਰਨੇ ਨਹੀਂ ਬਣਾ ਠੀਕ ਹੈ।
ਅਸੀਂ ਤੁਹਾਨੂੰ ਬਚਾਉਣ ਦੇ ਉਸ ਦੇ ਵਿੱਚ ਅਸੀਂ ਕਦੋਂ ਕਰ ਲਓ ਤੁਸੀਂ ਕਰ ਲਓ, ਚਿੰਤਾ ਨਾ ਕਰੋ।
ਬਸ ਪਾਣੀ ਲੈਂਦਾ ਜੀ ਅਸੀਂ ਫਿਰ ਮੀਟਿੰਗ ਕਰਨੀ ਨਾ ਸਾਰੇ।
ਇਸ ਤਰ੍ਹਾਂ ਦਾ ਪ੍ਰਪੋਜ਼ਲ ਬਣਾਈਓ, ਸਾਰੇ ਮੈਂ ਅਫਸਰ ਭੇਜ ਦੂੰ ਤੁਹਾਡੇ ਕੋਲ।
ਠੀਕ ਹੈ ਜੀ।
ਜਿਸ ਤਰ੍ਹਾਂ ਤੁਸੀਂ ਚਾਹੋਗੇ ਉਸ ਤਰ੍ਹਾਂ ਕਰਵਾ ਦਿਆਂਗੇ, ਪਰ ਬਣਾਈਓ ਪ੍ਰਪੋਜ਼ਲ ਆ ਜਿਹੜੇ ਪਹਿਲਾਂ ਬਣਾਈ ਤੇ ਉਹ ਗਲਤ ਬਣਾਈ ਤੀ, ਪਤਾ ਨਹੀਂ ਦਇਆ ਆਈ ਦੀ ਉਹ ਬੱਤੀ ਦਰ ਢਾਹ ਦਿਓ, ਨਵੇਂ ਬੱਤੀ ਦਰ ਚੌਂਹਠ ਦਰ ਬਣਾ ਦਿਓ, ਕੁਛ ਇਹੋ ਜਿਹਾ।
ਠੀਕ।
ਉਹ ਦੇਖੋ ਪੋਸੀਬਲ ਨਹੀਂ ਸਰਕਾਰ ਦੇ।
ਦੇਖੋ
ਹੁਣ ਮੇਰੀ ਗੱਲ ਸੁਣੋ, ਆ ਤੁਸੀਂ ਸਾਰੇ ਖੜੇ ਹੋ।
ਜੀ, ਹਾਂ।
ਹੁਣ ਆ ਮੈਂ ਬੈਠਣ ਗਿਆ ਸੀ ਉੱਥੇ, ਮੈਨੂੰ ਕਹਿੰਦੇ ਆ ਸੜਕ ਸੁੜਕ ਬੰਨੀ ਆ। ਮੈਂ ਸਾਰੀਆਂ ਸੜਕਾਂ ਬੰਦ। ਹੁਣ ਆਪਣੇ ਲਈ ਅਗਲਾ ਟੀਚਾ ਕੀ ਹੈ ਵੀ ਆ ਜਿਹੜੇ ਆਪਾਂ ਸੰਕਟ ਜਾਨ ਹਰ ਟਾਈਮ ਕੜਿੱਕੀ 'ਚ ਰਹਿੰਦੀ ਆ ਆਪਣੀ।
ਠੀਕ ਹੈ ਜੀ।
ਰਿਸ਼ਤੇਦਾਰਾਂ ਤੱਕ ਨੂੰ ਨੀਂਦ ਨਹੀਂ ਆਉਂਦੀ ਮੈਨੂੰ। ਮੈਂ ਤੁਹਾਨੂੰ ਬਿਲਕੁਲ ਸੱਚਾਈ ਦੱਸਦਾ।
ਠੀਕ ਹੈ ਜੀ, ਠੀਕ ਹੈ।
ਸੌਣ ਲੱਗੇ ਵੀ ਇਹੀ ਗੱਲ ਆ, ਤੜਕੇ ਉੱਠਣ ਸਾਰ ਸਭ ਤੋਂ ਪਹਿਲਾਂ ਮੈਂ ਫੋਨ ਹੀ ਕਰਦਾ ਵੀ ਪਾਣੀ ਠੀਕ ਹੈ, ਕਿਤੇ ਕੋਈ ਗੱਲ ਤਾਂ ਨਹੀਂ ਹੋਈ। ਤੁਹਾਨੂੰ ਵੀ ਚਿੰਤਾ, ਸਾਨੂੰ ਵੀ, ਜਾਂ ਸਾਰਿਆਂ ਨੂੰ ਚਿੰਤਾ ਹੈ। ਪਹਿਲਾਂ ਮੇਰੀ ਪਹਿਲ ਇਹ ਹੈ ਵੀ ਇਹਦਾ ਹੱਲ ਕਰੀਏ।
ਹਾਂਜੀ।
ਜੇ ਨਿਸ਼ਚਿੰਤ ਹੋਵਾਂਗੇ, ਦੇਖੋ ਹੁਣ ਅਸੀਂ ਤੁਹਾਨੂੰ ਵੀਹ ਹਜ਼ਾਰ ਰੁਪਏ ਦੀ ਗੱਲ ਕੀਤੀ ਹੈ, ਸਾਨੂੰ ਵੀ ਪਤਾ ਹੈ ਵੀ ਵੀਹ ਹਜ਼ਾਰ ਨਾਲ ਕੀ ਹੁੰਦਾ, ਪਰ ਹੁਣ ਮੋਦੀ ਸਾਹਿਬ ਸਾਡਾ ਹੱਥ ਨਹੀਂ ਫੜਦਾ।
ਹਾਂਜੀ
ਸਰਕਾਰ ਦੀ ਵੀ ਲਿਮੀਟੇਸ਼ਨ ਹੈ।
ਠੀਕ ਹੈ ਜੀ।
ਸਰਕਾਰ ਦਾ ਵੀ ਵੀ ਪੈਸਾ ਤੁਹਾਡੇ 'ਚ ਹੀ ਆਉਂਦਾ। ਵੀ ਇਹ ਨਿਸ਼ਚਿੰਤ ਹੋਈ, ਹੁਣ ਸੱਠ ਸੱਤਰ ਹਜ਼ਾਰ ਦੀ ਫਸਲ ਆ।
ਹਾਂਜੀ।
ਚਲੋ ਆਪਾਂ ਨੇ ਸਾਰਿਆਂ ਨੇ ਰਲ ਕੇ ਆ ਬੰਨ ਬੰਨੇ ਦੀ ਇਹਦੇ ਕਰਕੇ ਲਾ ਲਓ, ਤੁਹਾਡੇ ਲੋਕਾਂ ਦੇ ਸਹਿਯੋਗ ਕਰਕੇ ਲਾ ਲਓ, ਹਿੰਮਤ ਕਰਕੇ ਲਾ ਲਓ, ਆਪਾਂ ਹਲੇ ਤੱਕ ਬਚੇ ਹੋਏ ਆ। ਔਰ ਬਿਲਕੁਲ ਅਰਦਾਸ ਇਹੀ ਹੈ, ਉਮੀਦ ਇਹੀ ਹੈ ਵੀ ਆਪਾਂ ਬਚ ਜਾਂਗੇ, ਨਹੀਂ ਤਾਂ ਹੁਣ ਨੂੰ ਅਹ, ਮੇਰੇ ਖਿਆਲ ਚ ਪੰਜ ਸੱਤ ਦਸ ਦਿਨ ਹੋ ਗਏ
ਜੇ ਤੇ ਸਾਧਨ ਨਾ ਚੱਲਦੇ, ਟਰੈਕਟਰ ਨਾ ਚੱਲਦੇ, ਸਿਰਾਂ ਤੇ ਥੋੜੀ ਇੰਨੇ ਥੱਲੇ ਜਾਣੇ ਸੀ।
ਹੁਣ ਪਿਛਲੇ ਮੇਰੀ ਫੌਜ ਨੇ ਫੂਲ ਦਾ ਜਵਾਬ ਨਹੀਂ ਦਿੱਤਾ, ਮੈਂ ਉੱਥੇ ਸੀ ਮੌਕੇ ਤੇ, ਉਹਨੇ ਮੈਨੂੰ ਕਿਹਾ, ਕਹਿੰਦੇ ਸਰ ਹਮ ਕਿਆ ਕਰੇਂਗੇ ਨੇ ਇਸ ਕਿਸ਼ਤੀ में दस ਥੈਲੇ ਸੇ ਜ਼ਿਆਦਾ ਨਹੀਂ ਜਾ ਸਕਦੇ।
ਹਾਂਜੀ
ਔਰ ਗੱਲ ਵੀ ਠੀਕ ਹੈ, ਪੰਜਾਹ ਪੰਜਾਹ ਕਿਲੋ ਦੇ ਦਸ ਥੈਲੇ ਜਾਣਗੇ।
ਹੁਣ ਟਰਾਲੀ ਭਰ ਭਰ ਕੇ ਜਾਂਦੀਆਂ ਨੇ।
ਹੁਣ ਇੱਥੇ ਆ ਜੰਬੋ ਬੈਗ ਲਿਆਂਦੇ ਸੀ, ਆ ਤੁਹਾਡੇ ਸਾਹਮਣੇ ਦਿੱਤਾ ਕੰਮ ਨਹੀਂ ਉਹਨਾਂ ਨੇ?
ਹਾਂਜੀ ਹਾਂ।
ਦਿੱਤਾ ਨਾ ਕੰਮ?
ਕੰਮ ਦਿੱਤੇ।
ਆ ਰੌਲਾ ਪਾਈ ਜਾਂਦੇ ਤੇ ਕਹਿੰਦੇ ਜੰਬੋ ਬੈਗ ਕੀ ਹੈ, ਕਹਿੰਦੇ ਡਰਾਮੇ ਨੇ। ਲੈ ਦੱਸੋ, ਡਰਾਮੇ ਨੇ?
ਟਰੈਕਟਰ ਲਿਫਟ ਤੇ ਚਲੇ ਜਾਂਦੇ ਨੇ।
ਨਾ ਜੀ, ਨਾ ਜੀ,
ਇਹ ਇਹਨੂੰ ਕੌਣ ਚੱਕ ਲੈਂਦਾ? ਕਿਸ਼ਤੀ ਚੱਕ ਲੈਂਦੀ ਇਹਨੂੰ ਕੋਈ?
ਨਾ ਜੀ।
ਸੋ ਇਹ ਆਪਾਂ ਮੇਰੀ ਪਹਿਲ ਇਸ ਗੱਲ ਤੇ ਹੈ ਵੀ ਨਾ ਤਾਂ ਉਹਦੇ ਅੱਗੇ ਨੂੰ ਪਹਿਰਾ ਦੇਣਾ ਪਵੇ।
ਹਾਂਜੀ।
ਕੋਸ਼ਿਸ਼ ਹੈ ਕਰਨੀ ਵਾਹਿਗੁਰੂ ਨੇ ਆ।
ਠੀਕ ਹੈ।
ਮੈਂ ਤੁਹਾਨੂੰ ਅੱਜੇ ਕਹਿੰਦਾ, ਮੈਂ ਕਰਤਾ ਇਹ ਸਕੀਮ ਜ਼ਰੂਰ ਬਣਾਈ ਹੋਈ ਹੈ, ਕਰਾਂਗੇ। ਵੀ ਪਹਿਲਾਂ ਤਾਂ ਆਪਾਂ ਇਹ ਕਰਨਾ ਵੀ ਇੱਥੇ ਨਾ ਤਾਂ ਦੇਣੇ ਪੈਣ ਪਹਿਰੇ, ਠੀਕ ਆ, ਐਨ ਤੁਹਾਡਾ ਨਿਸ਼ਚਿੰਤ ਹੋ ਜੇ ਵੀ ਪਾਣੀ ਆਉਂਦਾ ਤੇ ਚੱਲ ਜਾਵੇ, ਆਰਾਮ ਨਾਲ ਬੈਠੋ। ਦੂਜੀ ਤੁਸੀਂ ਪਿੰਡਾਂ ਦੀ ਕਰ ਲਓ ਰਹਿ।
ਠੀਕ ਹੈ।
ਮੈਨੂੰ ਦੱਸ ਦਿਓ, ਇਹ ਪ੍ਰਪੋਜ਼ਲ ਬਣਾਵਾਂਗੇ, ਵਿੱਚ ਇਹ ਠੋਕ ਦਿਆਂਗੇ।
ਠੀਕ ਹੈ।
ਕਰ ਲਓ ਤੁਸੀਂ ਰਹਿ।
ਕੋਈ ਗੱਲ ਨਹੀਂ ਜੀ, ਅਸੀਂ
ਇੱਕ ਜੀ ਜਿਹੜਾ ਇਹ ਮਕਰੌੜ ਸਾਹਿਬ ਵਾਲਾ ਪਾਣੀ ਹੈ, इसका प्रबंध पूरे ghaghar में जिस तरह भी मर्जी हो है, या पानी फिर ना शराबी हो जाएगा, ਅੱਗੇ ਤੱਕ ਮਾਰਦਾ ਵਗਿਆ ਜਾਏ
ਹੂੰ।
ਅੱਗੇ ਨਾ ਜਾ ਕੇ ghaghar ਨੂੰ ਲੱਗ ਗਈ ਟੱਕਰ,
ਬਹੁਤ ਦੂਰ ਤੱਕ। ਹਾਂ,
ਮੋਨਕ ਨੂੰ
ਜਦੋਂ ਲੱਗੀ ਮੂਨਕ ਨੂੰ ਲੱਗੀ, ਉਹਨੂੰ ਬੰਦ ਨੂੰ ਉਹ ਕਰ ਦਿੰਦਾ, ਪੋਲਾ ਪਾ ਦਿੰਦਾ ਬਾਹਰੋਂ
ਮੁਣ
ਇਹ ਪਾਣੀ ਤੋੜ
ਦੇਖੋ, ਮੈਨੂੰ ਤਾਂ ਤੁਸੀਂ ਮੈਨੂੰ ਤਾਂ ਇਹ ਗੱਲ ਕਹੀ ਤੀ ਤੇਈ ਚ ਜਦੋਂ ਮੈਂ ਆਇਆ ਸੀ, ਕਹਿੰਦੇ ਆ ਚਾਰ ਮੋਟਰਾਂ ਇੱਥੇ ਲੱਗਣੀਆਂ ਚਾਹੀਦੀਆਂ ਨੇ, ਮੈਂ ਤੁਹਾਡੇ ਉਸੇ ਦਿਨ ਲਾ ਕੇ
ਕਿ ਉੱਧਰ ਵੀ ਪਾਣੀ ਹੋ ਗਿਆ, ਇੱਧਰ ਵੀ ਪਾਣੀ ਹੋ ਗਿਆ। ਦਿੱਤੀਆਂ ਮੈਂ ਦਿੱਤੀਆਂ ਨਹੀਂ ਜੀ।
ਆ। ਮੈਂ ਪਿੱਛੇ ਆਇਆ ਸੀ, ਕਹਿੰਦੇ ਮੋਟਰਾਂ ਹੋਰ ਤੇ ਨੇ, ਸੌ ਦਾ ਟਰਾਂਸਫਾਰਮਰ ਤੁਹਾਨੂੰ ਹੱਥਾਂ ਤੋਂ ਪਹਿਲਾਂ ਲਾ ਕੇ ਦਿੱਤਾ।
ਹਾਂ ਜੀ, ਆਇਆ ਜੀ, ਆਇਆ।
ਠੀਕ ਆ, ਤੁਸੀਂ ਸਾਨੂੰ ਸਕੀਮ ਦੱਸੋ ਵੀ ਕਰਨਾ ਕੀ ਹੈ, ਦੱਸੋਗੇ ਤੁਸੀਂ, ਕਰਨਾ ਮੈਂ
ਆਇਆ ਜੀ। ਠੀਕ ਹੈ। ਠੀਕ ਹੈ।
ਇਹ ਤਾਂ ਸਰ ਹੈਡ ਹੀ ਬਣਨ, ਜਾਣੀ ਕਿ ਜਦੋਂ ਵੀ ਪਾਣੀ ਲੋ ਹੋਏ ghaghar ਦਾ, ਥੋੜਾ ਜਿਹਾ ਨਾਲ ਦੀ ਨਾਲ ਫੱਟੇ ਚੱਕ ਕੇ ਸਾਰਾ ਇੱਕਦਮ ਜਾਣੀ ਕਿ ਜਲਦੀ ਤੋਂ ਜਲਦੀ।
ਆ। ਦੱਸੋ ਤੁਸੀਂ।
ਇਹਦੇ ਹੁਣ ਸਾਹਿਬ ਜੀ ਦੇਖਿਓ ਵੀ ਕਿਸ ਤਰ੍ਹਾਂ ਪਾਣੀ ਦਿਸ ਰਿਹਾ ਹੁਣ ਵੀ ਤੁਹਾਨੂੰ ਵੀ ਦਿਸ
ਹਾਂਜੀ, ਤੇ ਨਾਲ ਉੱਥੋਂ ਜਿਹੜਾ ਨੀਵਾਂ ਮੋਟਰਾਂ ਦੇ ਰਾਹੀਂ ਆ ਜਾਏਗਾ
ਇਹ ਪੱਤੇ ਪੱਤੇ ਦਿਖ ਰਹੇ ਆ ਜੀ, ਚਾਰ ਕਿੱਲਾ ਡੁੱਬ
ਉਹ ਤਾਂ ਪੱਤੇ ਪੱਤੇ ਇੰਨੇ ਇੰਨੇ ਕੁ ਚਮਕ ਰਹੇ ਨੇ ਜੀ ਬਾਕੀ
ਹਾਂ,
ਰਿਹਾ ਜੀ।
ਤਾਂ।
ਪਿੰਡਾਂ ਦਾ ਪਾਣੀ ਹੈ ਜੀ।
ਮੈਂ ਸਮਝਦਾ, ਮੈਂ ਸਾਰੀ ਗੱਲ ਸਮਝਦਾ।
ਖਤਮ ਹੈ।
ਹਾਂ,
ਟੈਕਨੀਕਲੀ ਕਈ ਗੱਲਾਂ ਮੈਨੂੰ ਸਮਝ ਨਹੀਂ ਆਉਂਦੀਆਂ। ਤੁਸੀਂ ਕਮੇਟੀ ਬਣਾ ਲਓ, ਸਾਰੇ ਅਫਸਰਾਂ ਨੂੰ ਭੇਜਦਾ ਤੁਹਾਡੇ ਲਵੇ, ਕਿਉਂ ਜਿਹੜੀ ਟੈਕਨੀਕਲ ਗੱਲਾਂ ਨੇ ਨਾ, ਉਹ ਕਈ ਵਾਰੀ ਸਮਝ ਨਹੀਂ ਆਉਂਦੀਆਂ।
ਠੀਕ ਹੈ। ਠੀਕ ਹੈ। ਸਮਝ ਗਿਆ। ਹਾਂ ਜੀ, ਕੋਈ ਜਿਵੇਂ ਬਰਮਾ ਜਾਂ ਕੋਈ ਐਸੀ ਚੀਜ਼ ਲੱਗ ਜੇ ਡੰਪਿੰਗ ਵਾਸਤੇ।
ਹਾਂ, ਅੱਛਾ, ਬਰਮੇ ਦੀ ਗੱਲ ਇਹ ਵੀ ਆ, ਆਪਾਂ ਕੁਝ ਸੋਚ ਲੈਣੇ ਆ, ਪਰ ਕੀ ਉਹ ਟੈਕਨੀਕਲੀ ਠੀਕ ਹੈ, ਇਹ ਅਫਸਰਾਂ ਨੇ ਦੇਖਣਾ ਹੁੰਦਾ।
ਨਾ ਨਾ, ਠੀਕ ਹੈ। ਆ ਬਰਮੇ ਦੇਖਣਾ ਜੀ, ਇੱਕ ਟਰਬਾਈਨ ਆਂਦੀ ਹੈ ਜੀ।
ਹੁਣ ਇੱਥੇ ਮੈਨੂੰ ਆ ਜਦੋਂ ਮੈਂ ਫੂਲ ਹੁਣ ਆਇਆ ਫੂਲ ਤੋਂ, ਹੁਣ ਮੈਨੂੰ ਇੱਕ ਹਰਿਆਣੇ ਦਾ ਬੰਦਾ ਸੀ, ਉਹ ਕਹੀ ਗਿਆ ਦੇਖੋ ਜੀ ਇਹ ਤੁਹਾਡੀ ਬੜੀ ਉਹ ਹੈ, ਪਿੱਛੇ ਤਾਂ ਇੰਨਾ ਚੌੜਾ ਹੈ ਤੇ ਇੱਥੇ ਇੰਨਾ ਚੌੜਾ, ਤੁਸੀਂ ਇਹਨੂੰ ਚੌੜਾ ਕਰ ਦਿਓ।
ਹੂੰ,
ਮੈਂ ਸੁਣੀ ਗਿਆ ਸੁਣੀ ਗਿਆ, ਜਦੋਂ ਨਹੀਂ ਹਟਿਆ ਮੈਂ ਗੱਲ ਸੁਣ ਲੈ ਭਾਈ, ਮੈਂ ਤੁਸੀਂ ਹਰਿਆਣੇ ਦੇ ਲੋਕ ਸਾਡੀ ਮਦਦ ਦੇ ਲਈ ਹੋ, ਤੁਹਾਡਾ ਧੰਨਵਾਦ ਆ, ਪਰ ਮੈਂ ਉਹ ਗੱਲ ਨਹੀਂ ਕਹਿਣੀ ਚਾਹੁੰਦਾ ਜਿਹੜੀ ਤੁਸੀਂ ਸੁਣੋ ਨਾ ਸੁਣ ਨਾ ਸਕੋ। ਮੈਂ ਕਿਹਾ ਇਹ ਹਰਿਆਣੇ ਗਵਰਨਮੈਂਟ ਨੇ ਆਬਜੈਕਸ਼ਨ ਲਾਇਆ ਹੋਇਆ ਹੈ ਵੀ ਇਹ ਅੱਗੇ ਚੌੜਾ ਨਹੀਂ ਹੋਣਾ ਚਾਹੀਦਾ। ਮੈਂ ਕਿਹਾ ਹੁਣ ਤੂੰ ਹਰਿਆਣੇ ਚੋਂ ਲੈ, ਤੂੰ ਲਿਆ ਦੇ ਪਰਮਿਸ਼ਨ, ਅਸੀਂ ਢਾਈ ਸੌ ਕਰੋੜ ਦਾ ਪ੍ਰੋਜੈਕਟ ਬਣਾ ਰੱਖਿਆ, ਤੜਕੇ ਚਾਲੂ ਕਰ ਦਿਆਂਗੇ, ਚੌੜਾ ਕਰ ਦਿਆਂਗੇ, ਜ਼ਮੀਨਾਂ ਲੈਣੀਆਂ ਨੇ ਅਸੀਂ ਦੋ ਰੁਪਏ ਮਹਿੰਗੀ ਲੈ ਲਾਂਗੇ। ਸੋ ਇਸ ਕਰਕੇ ਕਈ ਗੱਲਾਂ ਮਤਲਬ ਟੈਕਨੀਕਲੀ ਹੁੰਦੀਆਂ ਨੇ, ਉਹ ਜਿਹੜੀਆਂ ਅਫਸਰ ਸਮਝ ਸਕਦੇ ਨੇ।
ਹਾਂਜੀ।
ਰੱਖ ਲਓ ਪਰਾਂ ਵਾ, ਪਹਿਲਾਂ ਤਾਂ ਐਂ ਕਰੋ ਤੁਸੀਂ, ਪਹਿਲਾਂ ਤਾਂ ਵਾਹਿਗੁਰੂ ਅੱਗੇ ਅਰਦਾਸ ਹੀ ਕਰੀ ਚੱਲੋ, ਪਹਿਲਾਂ ਤਾਂ ਨਿਕਲੇ ਪਾਣੀ, ਸਾਰਾ ਕੁਝ ਕਰਕੇ ਦੇਊਂਗਾ, ਜਿਹੜਾ ਕੁਝ ਤੁਸੀਂ ਕਹੋਗੇ ਅਫਸਰਾਂ ਨੂੰ ਭੇਜੂੰਗਾ, ਨਾਲ ਤੁਹਾਡੇ ਵਿੱਚ ਬੈਠੂੰਗਾ, ਕਰਾ ਕੇ ਦੇਵਾਂਗੇ,
ਨਾ, ਠੀਕ ਹੈ ਜੀ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ।
ਪਰਾਂ ਬਣਾ ਲਓ।
ਪਿਛਲਾ ਪਾਣੀ ਲੋ ਹੋ ਜੇ।
ਜਿਹੜਾ ਆ ਪਾਣੀ ਹੈ ਨਾ ਜੀ, ਜੇ ਉਰੇ ਤੋਂ ਸ- ਆਪਾਂ ਨੂੰ ਇਹ ਰੋਕ ਲਿਆ, ghaghar में ਪਾ ਦਿਆ, ਠੀਕ ਹੈ, ਨਹੀਂ ਇਹ ਤਾਂ ਲੜਾਈ ਦਾ ਘਰ ਹੈ, ਜੇ ਅੱਗੇ ਤੁਰ ਪੜਿਆ ਨਾ ਇਹ ਤਾਂ ਲੜਦਾ ਹੀ ਵਗਿਆ ਜਾਏਗਾ।
ਲੜਾਈ ਲੜਾਈ 'ਚ ਮੈਂ ਨਹੀਂ ਆਉਣਾ, ਮੈਂ
ਨਹੀਂ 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 ਨਹੀਂ
ਹਾਂ
ਤੁਹਾਨੂੰ
ਨਾ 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 ਨਾ
ਪਤਾ ਕੀ ਹੈ ਜੀ, ਇਹ ਨਾ ਸਭ ਤੋਂ ਵੱਡੀ ਸਮੱਸਿਆ ਆਪਣੀ।
ਸਪਸ਼ਟ ਦੱਸ ਦੇਣਾ। ਜੇ ਇੱਕ ਮਿੰਟ, ਜੇ ਲੜਾਈ ਦੇ ਵਿੱਚ ਮੈਂ ਜਮਾ ਨਹੀਂ ਆਉਣਾ, ਜੇ ਤੁਸੀਂ ਲੜਦੇ ਰਹੇ ਮੈਂ
ਹਾਂ, ਨਾ ਨਾ ਨਾ, ਤੇਰਾ ਹੁੰਦੇ ਆ, ਮਤਲਬ
ਨਹੀਂ ਨਹੀਂ ਸਰ, ਪਤਾ
ਨਹੀਂ ਨਹੀਂ
ਲੜੇ ਨਹੀਂ ਸਕਦੇ।
ਕੀ ਆ ਗੱਲ, ਲੜਾਈ
ਨਹੀਂ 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 ਨਾ।
ਜੀ, ਇਹ ਇਹ
ਇਹ ਇਹ ਨਹਿਰ ਕਾ ਜੀ।
ਇੱਕ
ਇਹ ਪਾਣੀ ਜਿਹੜਾ ਆਉਂਦਾ ਨਾ ਆਪਾਂ ਨੂੰ ਪਿੱਛੋਂ ਆਉਂਦਾ, ਦੇਖੋ ਬਾਰਿਸ਼ ਦਾ ghaghar ਦਾ ਕਿਤੇ ਬ੍ਰੇਕ ਹੋਇਆ ਨਹੀਂ, ਇਹ ਆਉਂਦਾ ਨਵੇਂ ਗੋਲੇ ਚੋਏ ਦਾ ਜੀ।
ਹਾਂਜੀ, ਠੀਕ
ਆਪਾਂ ਸਾਰੇ ਪਿੰਡ ਰਲ ਕੇ ਨਾ
ਪਿਛਲਾ ਪਾਣੀ ਜ਼ਿਆਦਾ
ਹੈ,
ਉਹ ਚੋਏ ਦੇ ਉੱਤੇ ਡਰੇਨ ਸਿਸਟਮ ਆਪਣਾ ਰੈਂਪਰਾ ਬਣਾ ਕੇ ਉੱਥੋਂ ਕਰੀਏ ਬੰਦ, ਵੀ ਇਹ
ਮਾਰਦੇ ਜੀ, ਮੀਂਹ ਦਾ ਤਾਂ ਕੋਈ ਜ਼ਿਆਦਾ ਪਾਣੀ ਹੁੰਦਾ ਨਹੀਂ।
ਠੀਕ ਹੈ,
ਪਾਣੀ ਅੱਗੇ ਆਏ ਨਾ, ਆਪਾਂ ਨੂੰ ਸਮੱਸਿਆ ਨਾ ਪੈਦਾ ਹੋਏ।
ਠੀਕ ਹੈ,
ਸਮੱਸਿਆ ਨਾ ਪੈਦਾ।
ਆਪਾਂ ਬਾਊ ਜੀ ਉਹਨਾਂ ਨੂੰ ਨਾਲ ਲੈ ਕੇ ਆਪਾਂ ਅੱਠ ਦਸ ਪਿੰਡ ਇਕੱਠੇ
ਇਹ
ਠੀਕ ਹੈ।
ਬਹਿ ਕੇ ਉਹਦਾ
ਰਹਿ ਹਾਂ
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਸੋਲੂਸ਼ਨ ਕੱਢੀਏ।
ਸੋਲੂਸ਼ਨ ਕੱਢ ਲਓ, ਰਾਏ ਕਰ ਲਓ, ਮੈਂ ਫੇਰ ਦੱਸਦਾ। ਨਹੀਂ ਪਤਾ ਕੀ ਹੈ, ਸ਼ਾਇਦ ਤੁਹਾਨੂੰ ਇਸ ਗੱਲ ਦਾ ਨਹੀਂ ਪਤਾ, ਪੱਚੀ ਸਾਲਾਂ ਤੋਂ ਆਪਣਾ ਕੇਸ ਚੱਲਦਾ ਸੁਪਰੀਮ ਕੋਰਟ
ਚੱਲਦਾ ਜੀ।
ਹਾਂਜੀ
'ਚ, ਲੱਗਦਾ ਨਾ ਪੱਚੀ ਸਾਲ ਹੋ ਗਏ।
ਚੱਲਦਾ ਹੀ ਚੱਲਦਾ।
ਹਾਲ ਕੀ ਹੈ, ਸੁਪਰੀਮ ਕੋਰਟ ਨੇ ਸੈਂਟਰਲ ਵਾਟਰ ਕਮਿਸ਼ਨ ਹੈ ਉਹਨੂੰ ਚੱਕ ਕੇ ਕੇਸ ਭੇਜਤਾ।
ਅਸੀਂ ਕੇਸ ਪਾਇਆ ਹੋਇਆ ਥਾ ਵੀ ਸਾਡੇ ਮੂਨਕ ਏਰੀਆ ਜਿਹੜਾ ਇਹ ਬਚ ਜਾਵੇ, ਤੇ ਸੈਂਟਰ ਵਾਟਰ ਕਮਿਸ਼ਨ ਨੇ ਚਾਰ ਸੌ ਸੱਤਰ ਪੇਜਾਂ ਦੀ ਰਿਪੋਰਟ ਕੀ ਦਿੱਤੀ ਹੈ ਕਿ ਇਹਨੂੰ ਡੇਰਾ ਬੱਸੀ ਵੱਲੋਂ ਚੌੜਾ ਕਰ ਲਓ, ਸੱਤ ਸੌ ਅਠਾਈ ਕਰੋੜ ਰੁਪਏ ਉਹਤੇ ਲੱਗੂਗਾ। ਉਹ ਜਦੋਂ ਮੇਰੇ ਮੂਹਰੇ ਰਿਪੋਰਟ ਆਈ, ਮੈਂ ਕਿਹਾ ਸੱਤ ਸੌ, ਅਸੀਂ ਤੇ ਪੰਜ- ਇੱਥੇ ਲਹਿਰਾ ਹਲਕਾ ਬਚਾਉਣ ਦੀ ਗੱਲ ਕਰਦੇ ਆ, ਉੱਥੇ ਤਾਂ ਦਿੱਕਤ ਹੀ ਕੋਈ ਨਹੀਂ।
ਬੱਚਿਆਂ ਕੇ
ਉਹਨਾਂ ਨੇ ਚੱਕ ਕੇ ਸੱਤ ਸੌ ਅਠਾਈ ਕਰੋੜ ਦੀ ਉੱਥੋਂ ਦੀ ਰਿਪੋਰਟ ਦੇ ਦਿੱਤੀ। ਹੁਣ ਅਸੀਂ ਸੁਪਰੀਮ ਕੋਰਟ 'ਚ ਦੁਬਾਰੇ ਲਿਖ ਕੇ ਦਿੱਤਾ, ਉਹ ਹਰਿਆਣੇ ਨੇ ਵੀ ਲਿਖ ਕੇ ਦਿੱਤਾ ਵੀ ਗੱਲ ਤਾਂ ਤੁਸੀਂ ਇੱਥੇ ਦੀ ਕਰਦੇ ਆ, ਤੁਸੀਂ ਉੱਥੇ ਦੀ ਕਰਤੀ।
ਇੱਥੇ ਦੀ ਕਰਦੇ ਜੀ,
ਸੋ ਇਸ ਕਰਕੇ ਗੱਲਾਂ ਕਿੰਨੀਆਂ ਇੰਝ ਇੰਝ ਆ ਜਾਂਦੀਆਂ ਨੇ। ਤੁਸੀਂ ਬਣਾ ਲਓ, ਉਸ ਤਰ੍ਹਾਂ ਦੀ ਪ੍ਰੋਜੈਕਟ ਬਣਾਈਓ, ਉਸ ਤਰ੍ਹਾਂ ਦੀ ਸਕੀਮ ਬਣਾਈਓ ਵੀ ਜਿਹੜੀ ਕੰਮ ਵੀ ਸਾਰਿਆਂ ਦਾ ਬਣ ਜੇ ਤੇ ਅਸੀਂ ਆਸਾਨੀ ਨਾਲ ਕਰਾ ਦਈਏ।
ਕਰਾ ਕੇ।
ਠੀਕ ਹੈ।
ਇੱਕ ਦੂਜਾ ਨੰਬਰ ਜੀ, ਜਿਹੜਾ ਨਹਿਰ ਕਾ ਪਾਣੀ, ਉਹ ਨਹਿਰ ਨੂੰ ਵੀ ਬਹੁਤ ਜੀ ਵੀਹ ਤੀਹ ਪਰਸੈਂਟ ਤੋਂ ਨਹਿਰ ਕਾ ਹੀ ਪਾਣੀ ਆ ਗਿਆ ਜੀ।
ਹੂੰ
ਅੱਛਾ ਜੀ, ਹਾਂ, ਉਹਦਾ ਵੀ ਸਾਨੂੰ ਮਾਰ ਪਈ ਹੈ ਇਸ ਵਾਰ ਥੋੜੀ ਜੀ।
ਜਿਵੇਂ ਪਾਣੀ ਚੱਕ ਕੇ ਬਾਹਰ ਕੱਢਦੇ ਨੇ, ਜ਼ਮੀਨਾਂ ਦੇ ਨਹਿਰ ਦੇ ਵਿੱਚ ਭਰ ਦਿੰਦੇ ਨੇ।
ਉਹਨਾਂ ਕਾ ਨਹਿਰ
ਉਹ ਪਾਈਪਲਾਈਨ ਪਿੱਛੇ ਰਹਿ ਗਈ ਹੈ ਜੀ, ਪਾਈਪਲਾਈਨ ਬਹੁਤ ਪਿੱਛੇ ਰਹਿ ਗਈ।
ਨਹਿਰ ਵੀ ਬੰਦ ਕਰੇ ਫੇਰ ਵੀ ਲੋਕ ਨਾ ਨਹਿਰ ਨੂੰ ਸੁੱਟ ਰਹੇ ਆ ਜੀ ਪਾਣੀ, ਬੋਰਾਂ ਨਾਲੋਂ ਸਾਰਾ ਪਾਣੀ ਉਰੀ ਆ ਰਿਹਾ। ਇੱਕ ਨਾ ਜੀ ਉਸਕਾ ਨਾ ਜਿਸ ਤਰ੍ਹਾਂ ਇੱਕ ਚੌਵੀ ਇੰਚੇ ਪੈਪ ਦੱਬੇ ਨੇ, ਕੋਈ ਵੱਡੇ ਨਾ ਤਿੰਨ ਚਾਰ ਫੁੱਟੇ ਦੱਬ ਕੇ ghaghar ਚ ਮੈਂ ਆਣ ਜੀ, ਫਿਰ ਜਾ ਕੇ ਮਾੜਾ ਮੋਟਾ ਉਹਦਾ ਮਸਲਾ ਹੱਲ।
ਤੁਸੀਂ ਤੁਸੀਂ ਸਾਰਾ ਸੋਚ ਲਿਓ,
ਪਤਾ ਨਹੀਂ ਕੋਈ ਕੰਪਲੀਟ ਨਹੀਂ ਹੋਈ ਉਹ।
ਆ ਓਵਰ ਪਾਣੀ ਹੈ ਜੀ।
ਸਾਰੀ ਗੱਲ ਸੋਚ ਲਿਓ, ਇਤਰਾਜ਼ ਕਿਸੇ ਨੂੰ ਹੋਵੇ ਨਾ, ਜਿਹੜਾ ਕੁਛ ਕਹੋ ਕਰਾ ਕੇ ਦੇ ਦੂੰਗਾ।
ਨਹੀਂ,
ਠੀਕ ਹੈ, ਠੀਕ ਠੀਕ ਹੈ।
ਇਤਰਾਜ਼ ਹੋਵੇ ਨਾ, ਤੇਰੇ ਛੱਤੀ ਇੰਚ ਪਾਣੀ ਨੇ ਛੱਤੀ ਇੰਚ ਪਾ ਦਿਆਂਗੇ, ਪਰ ਇਹ ਨਾ ਕੋਈ ਕਹੇ ਵੀ
ਠੀਕ।
ਹਾਂ ਜੀ, ਹਾਂ।
ਛੱਤੀ ਇੰਚ ਪਾਉਣ ਨਾਲ ਮੇਰਾ ਨੁਕਸਾਨ ਹੁੰਦਾ।
ਬਾਊ ਜੀ, ਪਾਈਪਲਾਈਨ ਕੰਪਲੀਟ ਨਹੀਂ ਹੋਈ ਜਿਹੜੀ ਇਹ ਕਹਿ ਰਹੇ ਨੇ ਨਾ, ਉਹ ਪਾਣੀ ਆਪਾਂ ਜਲਦੀ ਲਿਆਂਦਾ ਹੈ। ਮਹਿਕਮੇ ਦੇ ਚਲੋ ਕਹਿ ਕੇ ਆਪਾਂ ਨੂੰ ਪਾਈਪਲਾਈਨ ਪਾਤੀ, ਮੀਂਹਾਂ ਦੇ ਵਿੱਚ ਜੀਰੀ ਲੱਗਦੇ ਚ ਕਰਿਆ ਕੰਮ, ਉਹ ਇਸੇ ਕਰਕੇ ਉਹ ਕੰਪਲੀਟ ਨਹੀਂ ਹੋਈ, ਉਹਦੀ ਜਗ੍ਹਾ ਨਾਲ ਪਾਣੀ ਆ ਰਿਹਾ।
ਉਹ ਦੇਖਣਾ, ਉੱਥੇ ਨਾ ਫੱਟਾ ਟੈਂਪਰੇਰੀ ਹੈ, ਅਸੀਂ ਦੇਖ ਕੇ ਆਏ ਆ। ਜਿਹੜਾ ਨਾ ਉੱਥੇ ਖੰ- ਭਾਖੜਾ ਤੋਂ ਪਾਣੀ ਆ ਰਿਹਾ,
ਇਹ ਕੰਮ ਖਤਮ ਨਹੀਂ ਹੋਇਆ ਜੀ।
ਕੰਮ ਖਤਮ ਨਹੀਂ ਹੋਇਆ ਜੀ, ਉਹਦਾ ਪ੍ਰੋਸੈਸ ਅੰਡਰ ਹੈ ਉਹ।
ਉੱਥੇ ਫੱਟਾ ਟੈਂਪਰੇਰੀ ਹੈ। ਅਸੀਂ ਨਾ ਉੱਥੇ ਥੈਲੇ ਲਾ ਕੇ ਆਏ, ਬੰਦ ਕਰਕੇ ਆਏ ਉਹਨੂੰ।
ਨਹੀਂ ਨਹੀਂ, ਉਹ तो सही है काम था, उसका प्रबंध तो होना चाहिए जो आकर उसका ghaghar में तो गिरनी चाहिए।
ਜੇ ਵਧੀਆ ਫੱਟਾ
ਉਹਦੇ ਦੋ ਪ੍ਰੋਸੈਸ ਨਹੀਂ ਨਹੀਂ
जब बारिश हो जाएगी एक बंदा मोगी बंद कर देगा।
ਵੀਰ ਜੀ, ਉਹ ਜਿਹੜਾ ਨਾ ਫੱਟਾ ਉੱਥੇ ਲੱਗ ਰਿਹਾ ਭਾਖੜਾ ਦੇ, ਉਹ ਟੈਂਪਰੇਰੀ ਹੈ, ਉਹ ਲੀਕ ਹੈ।
ਉਹ ghaghar ਮੈਂ ਹੀ ਗਿਰ ਜਾ ਪਾਈਪ ਲੈ ਲੂਗਾ ਨੰਬਰ ਦਾ ਲਾਂਗੇ।
ਅਸੀਂ ਨਾ ਉਹਦੇ ਥੈਲੇ ਲਾ ਕੇ ਆਏ, ਅਸੀਂ ਵੱਡੀ ਟਾਂਗ ਲਾ ਕੇ ਆਏ, ਫੇਰ ਬੰਦ ਹੋਇਆ ਉਹ।
ਇਹ ਉਹਦਾ ਤਾਂ ਇੱਕ ਮੰਡੀ ਵੀ ਸਾਡੇ ਵੱਡੀ ਪਾਈਪਲਾਈਨ, ਉਹਦੇ 'ਚ ਵੀ ਪਾਣੀ ਪੈ ਸਕਦਾ ਹੈ ਤੇ ਅੱਗੇ ਬਚ- ਬਚਦਾ ਜਿਹੜਾ ਮਕੋਟ ਦਾ।